ਦੱਸਦੀ ਹੋ ਗਈ ਜਦੋਂ।
ਹੋ ਗਈ।
ਬਾਈ, ਇੱਕ ਕੁੜੀ ਹੁੰਦੀ ਆ, ਉਹ ਕਹਿੰਦੀ ਆ ਆਪਣੇ ਬੁਆਏਫ੍ਰੈਂਡ ਨੂੰ, ਮੈਨੂੰ ਫੋਨ ਨਾ ਕਰੀਂ ਕਦੇ ਵੀ, ਮੇਰੇ ਪਿੱਛੇ ਕੋਈ ਨਸ਼ਾ ਨਾ ਕਰੀਂ, ਮੇਰੇ ਪਿੱਛੇ ਠੇਕੇ ਖਾਲੀ ਨਾ ਕਰੀਂ। ਉਹਦੇ ਪਿੱਛੇ ਬਾਈ ਤੁਹਾਨੂੰ ਮੈਂ ਦੋ ਲਾਈਨਾਂ ਸੁਣਾਉਣਾ। ਉਹ ਕਹਿੰਦੀ, ਮੇਰੇ ਪਿੱਛੇ ਨਾ ਤੂੰ ਠੇਕੇ ਕਰੀਂ ਖਾਲੀ ਵੇ, ਆ ਚਿੱਟੇ ਚੁੱਟੇ ਵਿੱਚ ਐਵੇਂ ਜ਼ਿੰਦਗੀ ਨਾ ਗਾਲੀਂ ਵੇ। ਉਹ ਕਹਿੰਦੀ, ਮੇਰੇ ਪਿੱਛੇ ਨਾ ਤੂੰ ਠੇਕੇ ਕਰੀਂ ਖਾਲੀ ਵੇ, ਆ ਨਸ਼ਿਆਂ ਦੇ ਵਿੱਚ ਐਵੇਂ ਜ਼ਿੰਦਗੀ ਨਾ ਗਾਲੀਂ ਵੇ। ਉਹ ਕਿਹੜੀ ਕਿਹੜੀ ਦੇ ਵਿਛੋੜੇ ਕਰਾਂ ਯਾਦ ਮੈਂ, ਹਾਏ। ਉਹ ਕਿਹੜੀ ਕਿਹੜੀ ਦੇ ਵਿਛੋੜੇ ਕਰਾਂ ਯਾਦ ਮੈਂ, ਤੇ ਦੁੱਖ ਯਾਰ ਦਾ ਕਦੋਂ ਸੀ। ਉਹ ਕਹਿੰਦੀ, ਪਿਆਰ ਨਾ ਕਰੀਂ ਤੂੰ ਮੈਨੂੰ ਅੱਜ ਤੋਂ, ਨੀ ਦੱਸ ਕਰਦਾ ਕਦੋਂ ਸੀ। ਉਹ ਕਹਿੰਦੀ, ਦਿਲ ਚੋਂ ਭੁਲਾ ਦੇ ਮੈਨੂੰ ਹਾਣੀਆਂ, ਜੱਟ ਮਰਦਾ ਕਦੋਂ ਸੀ। ਉਹ ਭੁੱਲ ਗਿਆ ਯਾਰ, ਬੰਦ ਕਰ ਦੇ।
ਬਸ 1 ਮਿੰਟ ਬੰਦ।